Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਐਥਲੈਟਿਕਸ ਦੀ ਖੇਡ ਇੱਕ ਵਿਸ਼ਵ ਪੱਧਰੀ ਖੇਡ ਹੈ ਜੋ ਬਹੁਤ ਸਾਰੀਆਂ ਵੰਨਗੀਆਂ ਨੂੰ ਨਾਲ ਲੈ ਕੇ ਚੱਲਦੀ ਹੈ ਤੇ ਉਹਨਾਂ ਵੰਨਗੀਆਂ ਦੇ ਵਿੱਚੋਂ ਇੱਕ ਹੈ ਜੈਵਲਿਨ ਥਰੋ। ਨੀਰਜ ਚੋਪੜਾ ਦੇ ਕਰਕੇ ਜਿਹੜੀ ਭਾਰਤ ਵਿੱਚ ਬਹੁਤ ਮਕਬੂਲ ਹੋਈ ਹੈ, ਲੋਕੀ ਇਹਦੇ ਬਾਰੇ ਜਾਣਨ ਵੀ ਲੱਗੇ ਨੇ। ਪਰ ਨੀਰਜ ਚੋਪੜਾ ਤੋਂ ਪਹਿਲਾਂ ਵੀ ਇਸ ਖੇਡ ਦਾ ਲੰਮਾ ਇਤਿਹਾਸ ਰਿਹਾ ਹੈ, ਹੁਣ ਵੀ ਹੈ ਤੇ ਅੱਗੇ ਵੀ ਰਹਿਣ ਦੀ ਪੂਰੀ ਸੰਭਾਵਨਾ ਹੈ। ਤੇ ਇਸੇ ਜੈਵਲਿਨ ਥਰੋ ਦੀ ਖੇਡ ਵੰਨਗੀ ਬਾਰੇ ਹੀ ਅੱਜ ਤਫਸੀਲ ਵਿੱਚ ਗੱਲ ਕਰ ਰਹੇ ਹਾਂ। ਇੱਕ ਅਜਿਹੀ ਸ਼ਖਸੀਅਤ ਦੇ ਨਾਲ ਗੱਲ ਕਰਾਂਗੇ ਜੋ ਇਸ ਖੇਡ ਨਾਲ ਖਿਡਾਰੀ ਵਜੋਂ ਵੀ ਜੁੜੇ ਰਹੇ ਨੇ ਤੇ ਹੁਣ ਕੋਚ ਵਜੋਂ ਵੀ ਸੇਵਾਵਾਂ ਨਿਭਾ ਰਹੇ ਨੇ। ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਤੁਹਾਡੀ ਜਾਣ ਪਛਾਣ ਕਰਾਉਂਦੇ ਹਾਂ। ਸਾਡੇ ਕੋਲ ਮੌਜੂਦ ਨੇ ਜੈਵਲਿਨ ਥਰੋ ਦੇ ਖਿਡਾਰੀ ਵੀ ਰਹੇ ਅਤੇ ਮੌਜੂਦਾ ਸਮੇਂ ਕੋਚਿੰਗ ਦੇ ਖੇਤਰ ਵਿੱਚ ਸੇਵਾਵਾਂ ਦੇ ਰਹੇ ਸ਼੍ਰੀ ਗੁਰਦੀਪ ਸਿੰਘ ਬਾਬਾ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ। ਮੈਂ
ਤੇ ਆਪਾਂ ਗੱਲਬਾਤ ਦੀ ਸ਼ੁਰੂਆਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡੇ ਬਾਰੇ ਜਾਣਾਂਗੇ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਮੈਂ ਬਾਬਾ ਗੁਰਦੀਪ ਸਿੰਘ ਕੋਚ ਜਲੰਧਰ ਤੋਂ ਬਿਲੋਂਗ ਕਰਦਾ ਜੀ ਅਤੇ ਸਪੋਰਟਸ ਕਾਲਜ ਜਲੰਧਰ ਦੇ ਵਿੱਚ ਮੈਂ ਦੋ ਹਜ਼ਾਰ ਤਿੰਨ ਤੋਂ ਟ੍ਰੇਨਿੰਗ ਕਰਵਾ ਰਿਹਾ।
ਜੀ। ਤੇ ਖੇਡਾਂ ਦੇ ਖੇਤਰ ਨਾਲ ਤੁਸੀਂ ਕਦੋਂ ਤੋਂ ਜੁੜੇ? ਖੇਡਾਂ ਵੱਲ ਤੁਹਾਡਾ ਰੁਝਾਨ ਕਿਵੇਂ ਬਣਿਆ? ਖਾਸ ਤੌਰ ਤੇ ਐਥਲੈਟਿਕਸ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਿਸੇ ਦੀ ਖੇਡ ਵੱਲ ਵੇਖ ਕੇ ਤੁਸੀਂ ਪ੍ਰਭਾਵਿਤ ਹੋਏ ਜਾਂ ਤੁਹਾਡੇ ਆਪਣੇ ਅੰਦਰ ਹੀ ਜਜ਼ਬਾ ਸੀ ਕਿ ਇਸ ਖੇਡ ਵੱਲ ਤੁਸੀਂ ਵਧਣਾ ਹੈ?
ਅਸੀਂ ਸਕੂਲ ਟਾਈਮ ਤੋਂ ਹੀ ਮਤਲਬ ਕਰਦੇ ਸੀਗੇ ਵੀ ਅਸੀਂ ਕੋਈ ਵਧੀਆ ਗੇਮ ਚੁਣੀਏ ਅਤੇ ਸਾਨੂੰ ਸਕੂਲ ਦੇ ਵਿੱਚੋਂ ਹੀ ਸਾਨੂੰ ਚੁਣਿਆ ਗਿਆ।
ਜੀ। ਜੀ।
ਅਸੀਂ ਸਾਇੰਸ ਦਾ ਸਕੂਲ ਜਲੰਧਰ ਦੇ ਪੜ੍ਹੇ ਹੋਏ ਹਾਂ ਅਤੇ ਉੱਥੋਂ ਹੀ ਸਾਨੂੰ ਸਿਲੈਕਸ਼ਨ ਕੀਤੀ ਗਈ ਵੀ ਤੁਸੀਂ ਉੱਚੇ ਉੱਚੇ ਲੰਮੇ ਲੰਮੇ ਕਲਾਸ ਦੇ ਵਿੱਚੋਂ ਮੁੰਡੇ ਚੁਣ ਕੇ ਲੈ ਕੇ ਗਏ ਅਤੇ ਉਹਨਾਂ ਨੇ ਸਾਨੂੰ ਇਸ ਪ ਪਾਸੇ ਲਾਇਆ ਵੀ ਤੁਸੀਂ ਆਪਣਾ ਇਸ ਚੀਜ਼ ਵੱਲ ਆਓ ਅਤੇ ਤੁਸੀਂ ਆਪਣਾ ਵਧੀਆ ਭਵਿੱਖ ਬਣਾ ਸਕਦੇ ਆ।
ਜੀ।
ਅਤੇ ਅਸੀਂ ਫਿਰ ਉੱਨੀ ਸੌ ਅਠਾਸੀ ਦੇ ਵਿੱਚ ਗੇਮ ਸ਼ੁਰੂ ਕੀਤੀ ਸੀ ਜੀ।
ਅੱਛਾ ਜੀ।
ਅਤੇ ਉੱਨੀ ਸੌ ਅਠਾਸੀ ਤੋਂ ਫਿਰ ਸ਼ੁਰੂ ਕਰਕੇ ਅਸੀਂ ਸਕੂਲ, ਡਿਸਟ੍ਰਿਕਟ, ਨੈਸ਼ਨਲ, ਪੰਜਾਬ ਉਹਦੇ ਵਿੱਚ ਫਿਰ ਅਸੀਂ ਹਿੱਸਾ ਲਿਆ ਅਤੇ ਇੱਦਾਂ ਅਸੀਂ ਫਿਰ ਅੱਗੇ ਵੱਧਦੇ ਗਏ।
ਸੋ ਤੁਸੀਂ ਗੱਲ ਕਰ ਰਹੇ ਹੋ ਸੰਨ ਉੱਨੀ ਸੌ ਅਠਾਸੀ ਤੇ ਉਹਦੇ ਆਸ-ਪਾਸ ਦੇ ਸਮੇਂ ਦੀ, ਜਦੋਂ ਖੇਡਾਂ ਪ੍ਰਤੀ ਮਾਹੌਲ ਹੁਣ ਵਰਗਾ ਨਹੀਂ ਸੀ, ਉਦੋਂ ਇੱਕ ਵੱਖਰੀ ਤਰ੍ਹਾਂ ਦੇ ਹਾਲਾਤ ਨਜ਼ਰ ਆਉਂਦੇ ਸੀ, ਖਾਸ ਕਰ ਖੇਡਾਂ ਦੇ ਖੇਤਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਨੀਆਂ ਸਹੂਲਤਾਂ ਸ਼ਾਇਦ ਤਿਆਰੀ ਲਈ ਨਹੀਂ ਸੀ ਹੁੰਦੀਆਂ।
ਹਾਂਜੀ। ਹਾਂਜੀ।
ਸੋ ਕਿਹੋ ਜਿਹੇ ਹਾਲਾਤ ਸੀ ਉਸ ਵੇਲੇ ਜਦੋਂ ਤੁਸੀਂ ਖੇਡਾਂ ਦੇ ਨਾਲ ਜੁੜਨਾ ਸ਼ੁਰੂ ਹੋਏ ਖੇਡ ਸਹੂਲਤਾਂ ਪੱਖੋਂ?
ਦੇਖੋ ਜੀ, ਉਸ ਟਾਈਮ 'ਤੇ ਤਾਂ ਇੰਨੀਆਂ ਸਹੂਲਤਾਂ ਵੀ ਨਹੀਂ ਸੀ ਹੈਗੀਆਂ ਜਿੰਨੀਆਂ ਮਤਲਬ ਹੁਣ ਇਸ ਟਾਈਮ ਦੇ ਵਿੱਚ ਲੇਟੈਸਟ ਟੈਕਨੀਕ ਹੈ, ਲੇਟੈਸਟ ਗਰਾਊਂਡਾਂ ਹੈਗੀਆਂ ਆਪਣੇ ਕੋਲ।
ਜੀ। ਹਾਂਜੀ। ਜੀ।
ਉਸ ਟਾਈਮ 'ਤੇ ਤਾਂ ਅਸੀਂ ਦੌੜ ਕੇ ਹੀ ਕਈ ਵਾਰ ਸਕੂਲ ਜਾਣਾ ਅਤੇ ਦੌੜ ਕੇ ਹੀ ਅਸੀਂ ਗਰਾਊਂਡ ਵੱਲ ਨੂੰ ਜਾਣਾ ਅਤੇ ਅਸੀਂ ਕਹਿਣਾ ਵੀ ਅਸੀਂ ਗਰਾਊਂਡ 'ਤੇ ਟਾਈਮ ਨਾਲ ਪਹੁੰਚ ਜਾਈਏ।
ਜੀ। ਹੂੰ।
ਅਤੇ ਕਦੀ ਕਿਸੇ ਨਾਲ ਸਾਈਕਲ 'ਤੇ ਦੌੜ ਕੇ ਜਾਣਾ, ਲਿਫਟ ਮੰਗ ਕੇ ਜਾਣਾ।
ਹਾਂਜੀ।
ਅਤੇ ਸਕੂਲ ਵੱਲੋਂ ਵੀ ਸਾਨੂੰ ਮਤਲਬ ਹੁੰਦਾ ਸੀ ਵੀ ਤੁਸੀਂ ਚਲੋ ਜੇ ਤੁਸੀਂ ਕਰ ਸਕਦੇ ਆ ਤਾਂ ਵਧੀਆ ਕਰੋ, ਤੁਹਾਨੂੰ ਮਤਲਬ ਕੋਈ ਰੋਕ ਟੋਕ ਨਹੀਂ ਹੈਗੀ, ਤੁਸੀਂ ਕਰੋ ਵਧੀਆ।
ਜੀ। ਜੀ। ਜੀ।
ਅਤੇ ਅਸੀਂ ਉਸ ਟਾਈਮ ਦੀਆਂ ਸਹੂਲਤਾਂ ਦੇ ਨਾਲ ਜੇ ਇਸ ਟਾਈਮ ਨੂੰ ਕੰਪਰੈਸ ਕਰੀਏ ਤਾਂ ਬਹੁਤ ਹੀ ਜ਼ਿਆਦਾ ਅੰਤਰ ਹੈ।
ਜੀ।
ਉਦੋਂ ਇੰਨੀਆਂ ਫੈਸਿਲਿਟੀ ਨਹੀਂ ਸੀ ਹੈਗੀਆਂ
ਹੂੰ।
ਅਤੇ ਉਦੋਂ ਮਤਲਬ ਦਿੱਕਤਾਂ ਦਾ ਸਾਹਮਣਾ ਮਤਲਬ ਜ਼ਿਆਦਾ ਸੀਗਾ ਅਤੇ ਹੁਣ ਦੇ ਟਾਈਮ 'ਤੇ ਥੋੜ੍ਹਾ ਘੱਟ ਹੈਗਾ।
ਜੀ। ਸਹੂਲਤਾਂ ਘੱਟ ਸੀ ਤੇ ਚੁਣੌਤੀਆਂ ਜ਼ਿਆਦਾ ਸੀ, ਪਰ ਫਿਰ ਵੀ ਤੁਸੀਂ ਮਿਹਨਤ ਨਾਲ ਅੱਗੇ ਵਧੇ ਹੋ।
ਚੁਣੌਤੀਆਂ ਜ਼ਿਆਦਾ ਸੀਗੀਆਂ, ਮਿਹਨਤ ਨਾਲ ਅੱਗੇ ਆਏ।
ਸਕੂਲ ਦੀ ਹੱਲਾਸ਼ੇਰੀ ਤੁਹਾਨੂੰ ਮਿਲਦੀ ਰਹੀ ਤੇ ਸਫ਼ਰ ਜਿਹੜਾ ਸੁਖਾਲਾ ਤੁਹਾਡਾ ਹੋਇਆ।
ਹਾਂਜੀ, ਸੁਖ ਹੋਇਆ ਜੀ।
ਤੇ ਇਸ ਤੋਂ ਬਾਅਦ ਜਦੋਂ ਤੁਸੀਂ ਖੇਡਾਂ ਦੇ ਖੇਤਰ ਵੱਲ ਅੱਗੇ ਵਧਣਾ ਸ਼ੁਰੂ ਹੋਏ ਤੇ ਫਿਰ ਵੱਖ-ਵੱਖ ਮੁਕਾਬਲਿਆਂ ਵਿੱਚ ਹਿੱਸਾ ਲਿਆ। ਸਕੂਲ ਤੋਂ ਬਾਅਦ ਫਿਰ ਜਦੋਂ ਤੁਸੀਂ ਨੌਜਵਾਨ ਉਮਰੇ ਜੋ ਮੁਕਾਬਲੇ ਖੇਡੇ, ਜਿਨ੍ਹਾਂ ਵੱਖ-ਵੱਖ ਥਾਵਾਂ ਉੱਤੇ ਖੇਡੇ ਹੋ, ਉਹਨਾਂ ਬਾਰੇ ਵੀ ਜ਼ਰੂਰ ਦੱਸੋ।
ਸਕੂਲ ਦੇ ਜਿਹੜਾ ਹੁੰਦਾ ਉਹਦੇ ਵਿੱਚ ਵੀ ਕੰਪੀਟੀਸ਼ਨ ਕਾਫੀ ਹੁੰਦਾ ਸੀਗਾ ਅਤੇ ਜਦੋਂ ਅੱਗੇ ਨੈਸ਼ਨਲ ਲੈਵਲ 'ਤੇ ਜਾਣਾ, ਉਹਦੇ ਵਾਸਤੇ ਤਿਆਰੀ ਕਰਨ ਵਾਸਤੇ ਕਾਫੀ ਚੀਜ਼ਾਂ ਦੀ ਲੋੜ ਪੈਂਦੀ ਹੈ ਨੈਸ਼ਨਲ ਵਾਸਤੇ।
ਜੀ। ਹੂੰ। ਜੀ। ਹੂੰ।
ਅਤੇ ਉਸ ਟਾਈਮ 'ਤੇ ਜੇ ਜੈਵਲਿਨ ਦੀ ਗੱਲ ਕਰੀਏ, ਜਿਹੜਾ ਅਸੀਂ ਇਵੈਂਟ ਚੂਜ਼ ਕੀਤਾ ਸੀ ਜੈਵਲਿਨ ਥਰੋ ਦਾ, ਅਤੇ ਉਹ ਅੱਗੇ ਜਾ ਕੇ ਸਾਨੂੰ ਐਲੂਮੀਨੀਅਮ ਦੀ ਜੈਵਲਿਨ, ਜਿਹੜੀ ਰੇਂਜ ਵਾਲੀ ਜੈਵਲਿਨ ਕਹਿੰਦੇ ਨਾ, ਉਹ ਉੱਥੇ ਕੰਪੀਟੀਸ਼ਨ ਵਿੱਚ ਮਿਲਣੀ ਸੀਗੀ ਅਤੇ ਸਾਡੇ ਕੋਲ ਉਸ ਟਾਈਮ 'ਤੇ ਉਹ ਐਲੂਮੀਨੀਅਮ ਦੀ ਜੈਵਲਿਨ ਨਹੀਂ ਹੁੰਦੀ ਸੀਗੀ ਅਤੇ ਆਪਣਾ ਪ੍ਰੋਵਾਈਡ ਨਹੀਂ ਸੀ ਹੁੰਦੀ ਸਾਨੂੰ।
ਹਾਂਜੀ ਹਾਂਜੀ। ਹਾਂਜੀ। ਜੀ।
ਅਸੀਂ ਲੱਕੜ ਦੀਆਂ ਜੈਵਲਿਨਾਂ ਨਾਲ ਪ੍ਰੈਕਟਿਸ ਕਰਦੇ ਹੁੰਦੇ ਸੀਗੇ ਅਤੇ ਲੱਕੜ ਦੀਆਂ ਜੈਵਲਿਨਾਂ ਨਾਲ ਪ੍ਰੈਕਟਿਸ ਕਰਕੇ ਅਤੇ ਅਸੀਂ ਉੱਤੇ ਨੈਸ਼ਨਲ ਦੇ ਵਿੱਚ, ਸਕੂਲ ਨੈਸ਼ਨਲ ਦੇ ਵਿੱਚ ਮੈਡਲ ਲੈਣਾ ਬਹੁਤ ਮਤਲਬ ਵੱਡੀ ਗੱਲ ਆ, ਕਿਉਂਕਿ ਜਿਹੜੀਆਂ ਲੱਕੜ ਦੀਆਂ ਜੈਵਲਿਨਾਂ ਹੈਗੀਆਂ ਉਹ ਬਹੁਤ ਜ਼ਿਆਦਾ ਹੀ ਮਤਲਬ ਆਪਣੇ ਆਪ ਨੂੰ ਮਤਲਬ ਲਾਈਨ ਦੇ ਵਿੱਚ ਮਾਰਨਾ, ਉਹਨੂੰ ਟੈਕਨੀਕ ਦੇਖਣੀ, ਉਹਦੇ ਵਿੱਚ ਬਹੁਤ ਮਤਲਬ ਉਹਦੇ ਵਿੱਚ ਕਾਫੀ ਦਿੱਕਤ ਆਉਂਦੀ ਹੈ ਜੀ ਟੈਕਨੀਕ ਦੀ ਉਹਦੀ ਵਿੱਚ।
ਜੀ। ਜੀ। ਹਾਂਜੀ। ਜੀ।
ਅਤੇ ਅਸੀਂ ਫਿਰ ਉਹਦੇ ਨਾਲ ਹੀ ਪ੍ਰੈਕਟਿਸ ਕਰਕੇ ਅਤੇ ਅਸੀਂ ਫਿਰ ਸਕੂਲ ਨੈਸ਼ਨਲ ਨੈਸ਼ਨਲ ਦੇ ਵਿੱਚ ਫਿਰ ਮੈਡਲ ਲਏ ਸੀਗੇ ਜੀ।
ਜੀ। ਸੋ ਸਕੂਲ ਪੱਧਰ ਤੇ ਵੀ ਖੇਡੇ ਹੋ ਤੁਸੀਂ ਅਤੇ ਇਸ ਤੋਂ ਬਾਅਦ ਕੌਮੀ ਪੱਧਰ ਉੱਤੇ ਵੀ ਖੇਡੇ ਤੇ ਵੱਖ-ਵੱਖ ਪ੍ਰਾਪਤੀਆਂ ਵੀ ਹਾਸਲ ਕੀਤੀਆਂ।
ਹਾਂਜੀ। ਹਾਂਜੀ।
ਤੇ ਜਦੋਂ ਆਪਾਂ ਐਥਲੈਟਿਕਸ ਦੀ ਗੱਲ ਕਰ ਰਹੇ ਸੀ, ਜੈਵਲਿਨ ਦਾ ਤੁਸੀਂ ਜ਼ਿਕਰ ਕੀਤਾ।
ਹਾਂਜੀ।
ਸਭ ਤੋਂ ਪਹਿਲਾਂ ਆਪਾਂ ਇਹ ਜਾਣਨਾ ਚਾਹਾਂਗੇ ਕਿ ਐਥਲੈਟਿਕਸ ਦੇ ਵਿੱਚ ਬਹੁਤ ਸਾਰੀਆਂ ਵੰਨਗੀਆਂ ਹੁੰਦੀਆਂ, ਟਰੈਕ ਅਤੇ ਫੀਲਡ ਦੇ ਇਵੈਂਟ ਹੁੰਦੇ ਆ, ਵੱਖ-ਵੱਖ ਮੁਕਾਬਲੇ ਹੁੰਦੇ ਆ। ਦਰਸ਼ਕਾਂ ਨੂੰ ਜੇਕਰ ਆਪਾਂ ਸੌਖੀ ਭਾਸ਼ਾ 'ਚ ਦੱਸਣਾ ਹੋਵੇ ਟਰੈਕ ਅਤੇ ਫੀਲਡ ਦੇ ਮੁਕਾਬਲਿਆਂ ਬਾਰੇ, ਤਾਂ ਉਹ ਵੀ ਤੁਹਾਡੇ ਕੋਲੋਂ ਜ਼ਰੂਰ ਜਾਣਨਾ ਚਾਹਾਂਗੇ।
ਦੇਖੋ ਜੀ, ਜਿਹੜਾ ਤਾਂ ਐਥਲੈਟਿਕਸ ਹੈਗੀ ਹੈ ਨਾ ਜੀ, ਇਹ ਇੱਕ ਮਾਂ ਹੈ ਜੀ ਗੇਮਾਂ ਦੀ।
ਹਾਂਜੀ। ਜੀ।
ਜਿਹਨੂੰ ਐਥਲੈਟਿਕਸ ਆ ਗਈ, ਉਹਦੇ ਵਿੱਚ ਟਰੈਕ ਤੇ ਜਿਹੜਾ ਫੀਲਡ ਹੈਗਾ ਉਹ ਦੋ ਅਲੱਗ-ਅਲੱਗ ਹੈਗੇ ਆ, ਪਰ ਇਹ ਇੱਕੋ ਹੀ ਜਗ੍ਹਾ ਦੇ ਉੱਤੇ ਇੱਕ ਹੀ ਗਰਾਊਂਡ ਦੇ ਵਿੱਚ ਸਾਰਾ ਇਹਨਾਂ ਨੂੰ ਕਰਵਾਇਆ ਜਾਂਦਾ, ਟਰੈਕ ਤੇ ਫੀਲਡ।
ਹਾਂਜੀ। ਜੀ। ਜੀ।
ਜਿਹੜੇ ਟਰੈਕ ਦੇ ਇਵੈਂਟ ਹੈ ਜੀ, ਉਹਦੇ ਵਿੱਚ ਰੇਸਿਸ ਆ ਜਾਂਦੀਆਂ, ਰਨਿੰਗ ਇਵੈਂਟ ਆ ਜਾਂਦੇ ਹੈਗੇ, ਤੇ ਜਿਹੜਾ ਹੈਗਾ ਆਪਣਾ ਫੀਲਡ ਇਵੈਂਟ, ਉਹਦੇ ਵਿੱਚ ਆ ਜਾਂਦੇ ਜੀ ਆਪਣਾ ਥਰੋ ਦੇ ਤੇ ਆਪਣਾ ਜੰਪਸ ਦੇ ਇਵੈਂਟ।
ਹਾਂਜੀ। ਜੀ। ਜੀ।
ਉਹਦੇ ਵਿੱਚ long jump, high jump, pole vault, ਤੇ ਦੂਸਰਾ ਆ ਗਿਆ ਜੀ ਥਰੋ ਦੇ ਵਿੱਚ ਆ ਗਿਆ ਜੀ ਗੋਲਾ, ਡਿਸਕਸ, ਜੈਵਲਨ, ਹੈਮਰ ਥਰੋ, ਤੇ ਇਹ ਜੀ ਫੀਲਡ ਦੇ ਵਿੱਚ ਆਉਂਦੇ ਆ।
ਜੀ। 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 ਜੀ।
ਤੇ ਜਦੋਂ ਆਪਾਂ ਸਕੂਲ ਸਕੂਲਾਂ ਦੇ ਵਿੱਚ ਆਪਾਂ ਪੜ੍ਹਦੇ ਹਾਂ ਵੀ ਐਥਲੈਟਿਕਸ ਹੈ ਜੀ, ਐਥਲੈਟਿਕਸ ਦੀ ਗੇਮ ਹੈ, ਉਹ ਜਿਹੜੇ ਤੇ ਆਪਣੇ ਸਕੂਲ ਦੇ ਵਿੱਚ ਡੀ ਪੀ ਲੱਗੇ ਹੈ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਜੀ ਵੀ ਆਪਣਾ ਜਿਹੜੇ ਟਰੈਕ ਦੇ ਇਵੈਂਟ ਤੇ ਫੀਲਡ ਦੇ ਇਵੈਂਟ, ਇਹਨਾਂ 'ਚ ਅੰਤਰ ਕੀ ਹੈ।
ਹਾਂਜੀ। ਹੂੰ। ਜੀ।
ਤੇ ਉਹ ਕਿਉਂਕਿ ਕਈ ਵਾਰੀ ਜਦੋਂ ਬੱਚੇ ਸਾਡੇ ਕੋਲ ਆਉਂਦੇ ਖੇਡਣ ਵਾਸਤੇ ਤੇ ਫਿਰ ਉਹ ਦੇਖਦੇ ਆ ਜੀ ਆਪਣਾ ਇਵੈਂਟ ਕੋਈ ਚੂਜ਼ ਨਹੀਂ ਕਰ ਪਾਉਂਦੇ।
ਹੂੰ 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 ਜੀ।
ਠੀਕ ਹੈ ਜੀ। ਇਸ ਕਰਕੇ ਟਰੈਕ ਤੇ ਫੀਲਡ ਦਾ ਮਤਲਬ ਇਹ ਇੱਕ ਸਾਰੀਆਂ ਗੇਮਾਂ ਦੀ ਮਾਂ ਹੈ ਜੀ ਐਥਲੈਟਿਕਸ।
ਜੀ।
ਤੇ ਅਸੀਂ ਇਹਦੇ ਜਿਹੜੀ ਐਥਲੈਟਿਕਸ ਕਰ ਗਿਆ ਤੇ ਸਮਝੋ ਉਹ ਮਤਲਬ ਹਰੇਕ ਗੇਮ ਕਰ ਸਕਦਾ, ਕਿਉਂਕਿ ਇਹਦੇ ਵਿੱਚ ਫਿਟਨੈਸ ਵਰਕ ਬਹੁਤ ਜ਼ਿਆਦਾ ਹੈਗਾ, ਤੇ ਫਿਟਨੈਸ ਦੇ ਨਾਲ ਹੀ ਮਤਲਬ ਤੁਸੀਂ ਅੱਗੇ ਉਸ ਚੀਜ਼ ਨੂੰ ਕਵਰ ਕਰ ਸਕਦੇ ਆ।
ਜੀ। ਜੀ। ਸੋ ਖਿਡਾਰੀ ਕੋਈ ਵੀ ਖੇਡ ਖੇਡਦਾ ਉਸ ਦਾ ਵਧੀਆ ਐਥਲੀਟ ਹੋਣਾ ਜ਼ਰੂਰੀ ਹੈ। ਇਸੇ ਕਰਕੇ ਕਿਹਾ ਜਾਂਦਾ ਕਿ ਇੱਕ ਵਧੀਆ ਐਥਲੀਟ ਜਿਹੜਾ ਉਹ ਕੋਈ ਵੀ ਖੇਡ ਖੇਡ ਸਕਦਾ ਜਿਹੜੀ ਸਰੀਰਕ ਤੌਰ 'ਤੇ ਕਸਰਤ ਦੀ ਮੰਗ ਕਰਦੀ ਹੈ ਜਾਂ ਤੰਦਰੁਸਤੀ ਦੀ ਮੰਗ ਕਰਦੀ ਹੈ। ਅਤੇ ਟਰੈਕ ਐਂਡ ਫੀਲਡ ਮੁਕਾਬਲੇ ਦੀ ਆਪਾਂ ਗੱਲ ਕੀਤੀ ਅਤੇ ਇਹਦੇ ਵਿੱਚ ਫਿਰ ਆਉਂਦੀ ਹੈ ਜੈਵਲਿਨ ਦੀ ਗੱਲ, ਜੈਵਲਿਨ ਥਰੋ, ਜਿਹਦੇ ਵਿੱਚ ਤੁਹਾਨੂੰ ਮੁਹਾਰਤ ਹਾਸਲ ਹੈ। ਐਥਲੈਟਿਕਸ ਦੀਆਂ ਸਾਰੀਆਂ ਵੰਨਗੀਆਂ ਵਿੱਚੋਂ ਤੁਹਾਡਾ ਜ਼ਿਆਦਾ ਮੁਹਾਰਤ ਵਾਲਾ ਰੁਝਾਨ ਜੈਵਲਿਨ ਵੱਲ ਕਿਵੇਂ ਗਿਆ?
ਦੇਖੋ ਜੀ, ਜੈਵਲਿਨ ਵਾਲੇ ਪਾਸੇ ਤਾਂ ਆਉਣਾ ਇੱਕ ਮਤਲਬ ਲਾਸਟ ਲਾਸਟ ਦੇ ਵਿੱਚ ਕਹਿੰਦੇ ਅਸੀਂ ਜੀ, ਅਸੀਂ ਆਪਣੀ ਹਰੇਕ ਗੇਮ ਨੂੰ ਕਰਕੇ ਦੇਖ ਲਿਆ, ਅਸੀਂ ਗੋਲਾ ਵੀ ਸਿੱਟ ਕੇ ਦੇਖ ਲਿਆ, ਅਸੀਂ ਜੈਲ ਆਪਣਾ ਹੈਮਰ ਵੀ ਕਰਕੇ ਦੇਖ ਲਈ, ਸ਼ਾਰਟ ਪੁੱਟ ਵੀ ਕੀਤਾ, ਡਿਸਕਸ ਵੀ ਕੀਤੀ, ਵੀ ਥਰੋ ਇਵੈਂਟ ਦੇ ਵਿੱਚ ਅਸੀਂ ਜਿੱਥੇ ਤੱਕ ਆਪਣਾ ਜ਼ੋਰ ਲਾ ਸਕੇ ਸੀਗੇ, ਉਹਦੇ ਵਿੱਚ ਸਾਨੂੰ ਕੋਚ ਸਾਹਿਬ ਨੇ ਕਿਹਾ ਵੀ ਤੁਸੀਂ ਕਰਕੇ ਦੇਖੋ।
ਜੀ ਜੀ। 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 ਹੂੰ।
ਉਹਨਾਂ ਨੇ ਦੇਖਿਆ ਵੀ ਇਹ ਬੱਚੇ ਡਿਸਕਸ ਦੇ ਵਿੱਚ ਵੀ ਮਤਲਬ ਥੋੜ੍ਹਾ ਉੱਪਰ ਤੱਕ ਨਹੀਂ ਜਾ ਸਕਦੇ, ਤੇ ਜੇ ਅਸੀਂ ਗੋਲਾ ਕਰਾਇਆ ਤੇ ਵੀ ਗੋਲੇ 'ਚ ਵੀ ਨਹੀਂ, ਉਹ ਮਤਲਬ ਜਿਹੜਾ ਸਪੋਰਟਸਮੈਨ ਹੁੰਦਾ ਉਹਦੀ ਮਤਲਬ ਹਾਈਟ, ਬਾਡੀ ਫਿਗਰ, ਉਹਦਾ ਮਤਲਬ ਸਾਰਾ ਕੁਛ ਦੇਖ ਕੇ ਤੇ ਫਿਰ ਉਹਨੂੰ ਦੇਖਿਆ ਜਾਂਦਾ ਕਿ ਇਹ ਮਤਲਬ ਕਿਹੜੇ ਇਵੈਂਟ ਦੇ ਵਿੱਚ ਮਤਲਬ ਜ਼ਿਆਦਾ ਕਰ ਸਕਦਾ ਬੈਸਟ ਆਪਣੇ ਆਪ ਨੂੰ।
ਜੀ। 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 ਜੀ।
ਤੇ ਇਸ ਕਰਕੇ ਫਿਰ ਅਸੀਂ ਫਿਰ ਬਾਅਦ 'ਚ ਲਾਸਟ ਵਿੱਚ ਫਿਰ ਸਾਡੇ ਕੋਚ ਸਾਹਿਬ ਨੇ ਕਿਹਾ ਵੀ ਤੁਸੀਂ ਜੈਵਲਿਨ ਕਰੋ, ਫਿਰ ਸਾਨੂੰ ਲਾਸਟ ਵਿੱਚ ਜੈਵਲਿਨ ਹੀ ਪ੍ਰੈਫਰ ਕੀਤੀ ਕਿ ਵੀ ਤੁਸੀਂ ਜੈਵਲਿਨ ਠੀਕ ਕਰ ਸਕਦੇ ਆ।
ਜੀ।
ਤੇ ਉਸ ਫਿਰ ਅਸੀਂ ਜਦੋਂ ਜੈਵਲਿਨ ਨੂੰ ਕੀਤਾ ਤੇ ਫਿਰ ਜੈਵਲਿਨ ਦੀ ਟ੍ਰੇਨਿੰਗ ਵਾਸਤੇ ਅਸੀਂ ਗੁਰੂ ਗੋਬਿੰਦ ਸਿੰਘ ਸਟੇਡੀਅਮ ਕਰਦੇ ਸੀਗੇ ਜੀ।
ਜੀ।
ਤੇ ਸਾਡੇ ਕੋਚ ਸਾਹਿਬ ਦਾ ਨਾਂ ਸੀਗਾ ਜੀ ਸ਼੍ਰੀ ਲੇਟ ਰਤਨ ਚੰਦ ਜੀ, ਜੋ ਕਿ ਆਪ ਵੀ ਇੱਕ ਹੈਮਰ ਥਰੋ ਦੇ ਮਾਸਟਰ ਕੋਚ ਸੀਗੇ, ਆਰਮੀ ਚੋਂ ਸੀਗੇ, ਤੇ ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਮਿਹਨਤ ਕਰਾਈ ਤੇ ਫਿਰ ਅਸੀਂ ਮਤਲਬ ਉੱਪਰ ਆਪਣਾ ਜੈਵਲਿਨ ਥਰੋ ਨੂੰ ਅਸੀਂ ਚੰਗੇ ਢੰਗ ਨਾਲ ਕਰ ਸਕੇ।
ਅੱਛਾ ਜੀ। ਜੀ। ਹੂੰ। ਜੀ।
ਸੋ ਦੇਰ ਆਏ ਦਰੁਸਤ ਆਏ, ਅਖੀਰ ਵਿੱਚ ਤੁਸੀਂ ਜੈਵਲਿਨ ਵੱਲ ਆਏ, ਪਰ ਇਹ ਬਿਲਕੁਲ ਸਹੀ ਫੈਸਲਾ, ਕਾਮਯਾਬੀ ਵਾਲਾ ਫੈਸਲਾ ਅੱਗੇ ਜਾ ਕੇ ਸਾਬਤ ਹੋਇਆ।
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਫਿਰ ਤੁਸੀਂ ਕੋਚਿੰਗ ਵੱਲ ਕਦੋਂ ਆਏ? ਕੋਚਿੰਗ ਵੱਲ ਕਿਵੇਂ ਮੋੜਾ ਕੱਟਿਆ? ਖਿਡਾਰੀ ਵਜੋਂ ਯੋਗਦਾਨ ਪਾਉਣ ਤੋਂ ਬਾਅਦ ਕੋਚਿੰਗ ਵੱਲ ਕਿਵੇਂ ਆਉਣਾ ਹੋਇਆ?
ਦੇਖੋ ਜੀ, ਮੈਂ ਅਠਾਨਵੇਂ ਵਿੱਚ ਮੈਂ ਬਾਹਰ ਗਿਆ ਸੀਗਾ ਜੀ ਖੇਡਣ ਵਾਸਤੇ ਜਰਮਨ ਵਿੱਚ, ਜਿੱਥੇ ਕਿ ਮੈਂ ਆਪਣੀ ਲਾਈਫ ਦੀ ਬੈਸਟ ਥਰੋ ਲਾਈ ਸੀ ਛਿਆਸੀ ਮੀਟਰ, ਅਤੇ ਉੱਥੇ ਮੇਰਾ ਮਤਲਬ ਸਿਲਵਰ ਮੈਡਲ ਸੀਗਾ ਜੀ।
ਜੀ। ਅੱਛਾ ਜੀ। ਜੀ।
ਅਤੇ ਹਾਲਾਂਕਿ ਮੈਂ ਆਪਣੀ ਆਪਣੇ ਖਰਚੇ 'ਤੇ ਹੀ ਆਪਣੀ ਟ੍ਰੇਨਿੰਗ ਕਰਨ ਗਿਆ ਸੀ ਅਤੇ ਉੱਥੇ ਮੈਂ ਆਪਣੀ ਬੈਸਟ ਪਰਫੋਰਮੈਂਸ ਦਿੱਤੀ ਸੀਗੀ ਅਤੇ ਮੈਨੂੰ ਇਨਵੀਟੇਸ਼ਨ ਮੀਟ ਸੀਗੀਆਂ ਜੀ ਉੱਥੇ।
ਅੱਛਾ ਜੀ। ਜੀ।
ਉਹਦੇ ਵਿੱਚ ਮੈਂ ਆਪਣੀ ਪਰਫੋਰਮੈਂਸ ਹੀ ਚੈੱਕ ਕਰਨ ਗਿਆ ਸੀਗਾ ਜੀ।
ਹੂੰ।
ਅਤੇ ਉਹ ਮੇਰਾ ਜੀ ਉੱਦਣ ਆਪਣਾ ਵੀਹ ਮਈ ਉੱਨੀ ਸੌ ਅਠਾਨਵੇਂ ਦੇ ਵਿੱਚ ਮੇਰਾ ਉੱਥੇ ਨਾ ਐ ਐਕਸੀਡੈਂਟ ਹੋ ਗਿਆ ਸੀਗਾ।
ਅੱਛਾ ਜੀ।
ਜਿੱਦਣ ਮੈਂ ਆਪਣੀ ਲਾਈਫ ਦੀ ਬੈਸਟ ਥਰੋ ਲਾਈ ਸੀ, ਉੱਦਣ ਹੀ ਸ਼ਾਮ ਨੂੰ ਮੇਰਾ ਉੱਥੇ ਐਕਸੀਡੈਂਟ ਹੋ ਗਿਆ ਜੀ।
ਅੱਛਾ ਜੀ।
ਅਤੇ ਮੈਂ ਉੱਪਰੋਂ ਸਾਈਕਲ 'ਤੇ ਵਾਪਸ ਘਰ ਜਾ ਰਿਹਾ ਸੀਗਾ ਅਤੇ ਪਹਾੜੀ ਦੇ ਉੱਤੋਂ ਮੈਂ ਨਾ ਸਲਿੱਪ ਕਰ ਗਿਆ ਸੀ ਸਾਈਕਲ ਮੇਰਾ, ਅਤੇ ਮੈਂ ਕਾਫੀ ਪੰਜਾਹ ਸੱਠ ਫੁੱਟ ਥੱਲੇ ਡਿੱਗ ਗਿਆ ਸੀਗਾ ਖਾਈ ਦੇ ਵਿੱਚ।
ਜੀ। ਜੀ।
ਅਤੇ ਮੈਂ ਮਤਲਬ ਪੂਰੀ ਰਾਤ ਉੱਥੇ ਪਿਆ ਰਿਹਾ ਅਤੇ ਮੇਰੇ ਸਪਾਈਨਲ ਇੰਜਰੀ ਆ ਗਈ ਸੀਗੀ।
ਅੱਛਾ ਜੀ।
ਸਪਾਈਨ ਇੰਜਰੀ ਆਉਣ ਕਰਕੇ ਮੈਂ ਮਤਲਬ ਆਪਣਾ ਬਿਲਕੁਲ ਹੀ ਜਿਹੜਾ ਮੇਰਾ ਬਾਡੀ ਬੈਲੈਂਸ ਸੀਗਾ ਬਿਲਕੁਲ ਖਤਮ ਹੋ ਗਿਆ, ਇਕੱਲੀ ਗਰਦਨ ਹਿਲਦੀ ਸੀਗੀ।
ਜੀ।
ਅਤੇ ਜਦੋਂ ਉਹਨਾਂ ਨੇ ਮੈਨੂੰ ਦੂਜੇ ਦਿਨ ਚੱਕਿਆ ਸੀਗਾ, ਉੱਥੇ ਹੋਸਪਿਟਲ ਲੈ ਗਏ ਅਤੇ ਫਿਰ ਉੱਥੇ ਉਹਨਾਂ ਨੇ ਮੇਰਾ ਟਰੀਟਮੈਂਟ ਕੀਤਾ, ਦੋ ਮਹੀਨੇ ਮੈਂ ਉੱਥੇ ਰਿਹਾ ਸੀਗਾ ਜੀ।
ਜੀ।
ਅਤੇ ਫਿਰ ਮੈਂ ਉੱਥੋਂ ਫਿਰ ਵਾਪਸ ਆ ਗਿਆ ਇੱਥੇ।
ਹੂੰ।
ਜਦੋਂ ਮੈਂ ਇੱਥੇ ਦਿੱਲੀ ਵਾਪਸ ਆਇਆ ਜੀ, ਇੱਥੇ ਉਹਨਾਂ ਨੇ ਮੈਨੂੰ ਮਹੀਨਾ ਇੱਕ ਇੱਥੇ ਮੈਂ ਵੀ ਹੋਸਪਿਟਲ 'ਚ ਰਿਹਾ, ਇੱਥੇ ਟਰੀਟਮੈਂਟ ਆਪਣਾ ਕਰਾਇਆ।
ਜੀ।
ਅਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਘਰ ਆ ਗਿਆ ਅਤੇ ਫਿਰ ਘਰ ਆ ਕੇ ਮੈਂ ਆਪਣਾ ਫਿਜੀਓਥੈਰੇਪੀ ਵਗੈਰਾ ਕਰਵਾਉਂਦਾ ਰਿਹਾ। ਕਾਫੀ ਮਿਹਨਤ ਕੀਤੀ ਵੀ ਆਪਣੇ ਆਪ ਨੂੰ ਆਪਣੇ ਪੈਰਾਂ ਦੇ ਉੱਤੇ ਸਟੈਂਡ ਕਰ ਲਈਏ ਦੁਬਾਰਾ।
ਹੂੰ।
ਪਰ ਬਾਡੀ ਦੀ ਹਾਲਤ ਇੱਦਾਂ ਦੀ ਸੀਗੀ ਕਿ ਮਤਲਬ ਦੇਖਣ ਵਾਲੇ ਵੀ ਇਹ ਕਹਿੰਦੇ ਸੀਗੇ ਵੀ ਇਹ ਮਤਲਬ ਬਚ ਕਿੱਦਾਂ ਗਿਆ, ਵੀ ਇੰਨੀ ਸੱਟ ਲੱਗਣ ਦੇ ਬਾਵਜੂਦ ਵੀ ਇਹ ਬਚ ਗਿਆ।
ਹੂੰ।
ਅਤੇ ਚਲੋ ਮਹਾਰਾਜ ਦਾ ਸ਼ੁਕਰ ਗੁਜ਼ਾਰ ਹਾਂ ਜੀ ਅਸੀਂ, ਵਾਹਿਗੁਰੂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਹੱਥ ਦੇ ਕੇ ਰੱਖ ਲਿਆ, ਵੀ ਬੱਚਿਆਂ ਨੂੰ ਮਿਹਨਤ ਕਰਾਉਣੀ ਸੀ, ਪਤਾ ਨਹੀਂ ਇਸੇ ਕਰਕੇ ਜਾਨ ਬਖਸ਼ ਦਿੱਤੀ।
ਜੀ। ਜੀ। ਜੀ।
ਅਤੇ ਉਹ ਫਿਰ ਮੈਂ ਦੋ ਸਾਲ ਜੀ ਆਪਣੇ ਮਿਹਨਤ ਕਰਦਾ ਰਿਹਾ ਅਤੇ ਮੈਂ ਦੋ ਹਜ਼ਾਰ ਤਿੰਨ ਦੇ ਵਿੱਚ ਸਪੋਰਟਸ ਕਾਲਜ ਆ ਕੇ ਮੈਂ ਸਿਰਫ ਇੱਦਾਂ ਹੀ ਜਿੱਦਾਂ ਅੱਜ ਤੁਹਾਡੇ ਨਾਲ ਬੈਠਾ ਜੀ, ਇੱਥੇ ਗੱਲਬਾਤ ਕਰ ਰਿਹਾ, ਇੱਦਾਂ ਹੀ ਮੈਂ ਉੱਥੇ ਬੈਠਦਾ ਹੁੰਦਾ ਸੀਗਾ ਜਾ ਕੇ।
ਜੀ।
ਅਤੇ ਸਾਡੇ ਸੀਨੀਅਰ ਕੋਚ ਸੀਗੇ ਜੀ ਸ਼੍ਰੀ ਰਾਮ ਪ੍ਰਤਾਪ ਜੀ, ਜਿਨ੍ਹਾਂ ਨੇ ਮੈਨੂੰ ਕਿਹਾ ਕਿ ਤੂੰ ਇੱਥੇ ਆ ਕੇ ਬੈਠ ਕੇ ਚਲੇ ਜਾਂਦਾ ਵਾ ਅਤੇ ਤੂੰ ਸਾਡੇ ਜਿਹੜੇ ਬੱਚੇ ਇਹਨਾਂ ਨੂੰ ਟ੍ਰੇਨਿੰਗ ਕਿਉਂ ਨਹੀਂ ਕਰਾਉਂਦਾ?
ਜੀ। ਹੂੰ।
ਮੈਂ ਕੋਚ ਸਾਹਿਬ ਨੂੰ ਕਿਹਾ ਜੀ, ਮੈਂ ਕਿਹਾ ਜੀ ਮੈਂ ਤਾਂ ਆਪ ਹੀ ਮਤਲਬ ਆਪਣੇ ਆਪ ਨੂੰ ਲੈ ਕੇ ਮਸੀਂ ਆਉਂਦਾ ਤੁਰਦਾ ਵਾਂ ਅਤੇ ਮੈਂ ਇਹਨਾਂ ਨੂੰ ਟ੍ਰੇਨਿੰਗ ਕੀ ਕਰਾਉਣੀ।
ਜੀ।
ਉਹ ਕਹਿੰਦੇ ਤੇਰੇ ਕੋਲ ਆਪਣਾ ਗੁਣ ਹੈਗਾ, ਤੂੰ ਇਹਨਾਂ ਨੂੰ ਦੱਸ ਵੀ ਇਹ ਸਾਡੇ ਬੱਚੇ ਅੱਗੇ ਸਕੂਲਾਂ ਦੇ ਵਿੱਚ ਨੈਸ਼ਨਲ ਵਿੱਚ ਮੈਡਲ ਲੈਣਗੇ।
ਜੀ। ਜੀ।
ਅਤੇ ਮੈਂ ਫਿਰ ਕਿਹਾ ਜੀ ਚਲੋ ਜਿੱਦਾਂ ਤੁਸੀਂ ਕਹਿੰਦੇ ਤਾਂ ਆਪਾਂ ਇਹਨਾਂ ਨੂੰ ਕਰਾ ਦਿਆ ਕਰਾਂਗੇ।
ਜੀ।
ਤੇ ਮੈਂ ਜੀ ਉਦੋਂ ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਫਿਰ ਮੈਂ ਉੱਥੇ ਸਪੋਰਟਸ ਸਕੂਲ ਤੋਂ ਹੀ ਮਤਲਬ ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ, ਜਿਹਦੇ ਕਰਕੇ ਮੈਨੂੰ ਵਧੀਆ ਰਿਜ਼ਲਟ ਮਿਲਿਆ ਅਤੇ ਸਕੂਲਾਂ ਦੇ ਵਿੱਚ, ਪੰਜਾਬ ਦੇ ਵਿੱਚ, ਸਕੂਲ ਪੰਜਾਬਾਂ ਦੇ ਵਿੱਚ ਆਪਣੇ ਜਿੰਨੇ ਵੀ ਬੱਚੇ ਸੀ ਸਾਰੇ ਗੋਲਡ ਮੈਡਲ ਅਤੇ ਆਪਣਾ ਸਿਲਵਰ ਮੈਡਲ ਦੇ ਵਿੱਚ ਆਏ।
ਜੀ। ਜੀ। ਜੀ।
ਅਤੇ ਉਹਨਾਂ ਨੇ ਆ ਕੇ ਦੱਸਿਆ ਵੀ ਕੋਚ ਸਾਹਿਬ ਵੀ ਅਸੀਂ ਵਧੀਆ ਪਰਫੋਰਮੈਂਸ ਦਿੱਤੀ ਅਤੇ ਸਾਡਾ ਮਤਲਬ ਤੁਹਾਡਾ ਜਿਹੜਾ ਸਾਨੂੰ ਦੱਸਿਆ ਉਹ ਕੰਮ ਆਇਆ।
ਕੰਮ ਹੈ।
ਅਤੇ ਮੈਂ ਦੋ ਹਜ਼ਾਰ ਤਿੰਨ ਤੋਂ ਫਿਰ ਮਤਲਬ ਸਕੂਲ ਆਪਣਾ ਸਪੋਰਟਸ ਸਕੂਲ ਤੋਂ ਫਿਰ ਮੈਂ ਨਾ ਕੋਚਿੰਗ ਲਾਈਨ ਦੇ ਵਿੱਚ ਹੀ ਫਿਰ ਮੈਂ ਕਿਹਾ ਵੀ ਚਲੋ ਠੀਕ ਹੈ ਵੀ ਇੱਧਰਲੇ ਪਾਸੇ ਨੂੰ ਰਸਤਾ ਦਿੱਤਾ ਰੱਬ ਨੇ ਅਤੇ ਫਿਰ ਆਪਾਂ ਇੱਧਰ ਨੂੰ ਤੁਰ ਪੈਂਦੇ।
ਜੀ।
ਅਤੇ ਉੱਥੋਂ ਫਿਰ ਮੈਂ ਦੋ ਹਜ਼ਾਰ ਤਿੰਨ ਤੋਂ ਲੱਗਾ ਸੀਗਾ ਜੀ ਆਪਣਾ ਕੋਚਿੰਗ ਲਾਈਨ ਦੇ ਵਿੱਚ।
ਕੋਚਿੰਗ 'ਚ।
ਅਤੇ ਉਸ ਤੋਂ ਬਾਅਦ ਫਿਰ ਜਿੱਦਾਂ ਹੁਣ ਰੈਗੂਲਰ ਫਿਰ ਚੱਲਦੇ ਚੱਲਦੇ ਫਿਰ ਹੁਣ ਅੱਜ ਤੱਕ ਫਿਰ ਕੋਚਿੰਗ ਲਾਈਨ ਦੇ ਵਿੱਚ ਹੀ ਮੇਰਾ ਹੁਣ ਕੰਮ ਚੱਲਦਾ ਪਿਆ।
ਜੀ।
ਅਤੇ ਮੈਂ ਮਤਲਬ ਉੱਦਾਂ ਜਿਹੜੇ ਮੇਰੇ ਕੋਲ ਪੈਰਾ ਗੇਮ ਵਾਲੇ ਆ, ਹੈਂਡੀਕੈਪਟ ਬੱਚੇ, ਉਹ ਵੀ ਆਉਂਦੇ ਆ ਪ੍ਰੈਕਟਿਸ ਕਰਨ।
ਜੀ। ਜੀ।
ਮੇਰੇ ਕੋਲ ਆਊਟਸਾਈਡਰ ਅਤੇ ਇੱਧਰਲੇ ਆਪਣੇ ਪੰਜਾਬ ਵਾਲੇ ਬੱਚੇ ਸਾਰੇ ਪ੍ਰੈਕਟਿਸ ਕਰਦੇ ਆ ਜੀ।
ਜੀ।
ਅਤੇ ਜਿਹੜੇ ਆਪਣੇ ਪੈਰਾ ਗੇਮ ਦੇ ਬੱਚੇ ਸੀਗੇ ਉਹ ਵੀ ਆਪਣਾ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਅਤੇ ਆਪਣਾ ਦੋ ਹਜ਼ਾਰ ਸੋਲਾਂ ਦੀ ਰੀਓ ਓਲੰਪਿਕ ਦੇ ਵਿੱਚ ਮੁੰਡਾ ਹਰਿਆਣੇ ਦਾ ਸੀਗਾ ਜੀ, ਉਹਨੇ ਪਾਰਟੀਸਪੇਸ਼ਨ ਕੀਤਾ ਸੀਗਾ ਸ਼ੋਟਪੁੱਟ ਦੇ ਵਿੱਚ, ਉਹਨੇ ਵਧੀਆ ਪਰਫੋਰਮੈਂਸ ਦਿੱਤੀ।
ਜੀ। ਜੀ। ਜੀ।
ਵਰਲਡ ਆਰਮੀ ਦਾ ਉਹਨੇ ਰਿਕਾਰਡ ਕੀਤਾ ਸੀਗਾ ਸ਼ੋਟਪੁੱਟ ਦੇ ਵਿੱਚ।
ਹਾਂਜੀ।
ਮਤਲਬ ਕਾਫੀ ਵਧੀਆ ਪਰਫੋਰਮੈਂਸ ਆਈ ਜੀ। ਮਤਲਬ ਬੱਚਿਆਂ ਨੂੰ ਮਤਲਬ ਪਤਾ ਹੁਣ ਸਾਨੂੰ ਵੀ ਫਿਰ ਇਸ ਲਾਈਨ ਦੇ ਵਿੱਚ ਜਦੋਂ ਪਏ ਫਿਰ ਸਾਨੂੰ ਪੈਰਾ ਵਾਲੀ ਜਿਹੜੀ ਸੀਗੀ ਗੇਮ ਉਹਦੇ ਬਾਰੇ ਪਤਾ ਲੱਗਾ।
ਹੂੰ।
ਮੈਂ ਆਪ ਵੀ ਪੈਰਾ ਨੈਸ਼ਨਲ ਦੇ ਵਿੱਚ ਪਾਰਟੀਸਪੇਸ਼ਨ ਕੀਤਾ ਫਿਰ ਦੁਬਾਰਾ, ਕਿਉਂਕਿ ਮੈਨੂੰ ਅੰਦਰੋਂ ਇਜਾਜ਼ਤ ਨਹੀਂ ਮਿਲਦੀ ਪਈ ਸੀ ਮੈਂ ਜਿਹੜੇ ਪੈਰਾ ਵਾਲੇ ਇਹਨਾਂ ਦੇ ਨਾਲ ਖੇਡਾਂ, ਕਿਉਂਕਿ ਮੈਂ ਸਹੀ ਬੱਚਿਆਂ ਨਾਲ ਖੇਡਦਾ ਰਿਹਾ ਆਪਣੀ ਯੰਗ ਏਜ ਜਿੱਦਾਂ ਸੀਗੀ।
ਜੀ। ਹੂੰ। ਹਾਂਜੀ।
ਅਤੇ ਫਿਰ ਅੰਦਰੋਂ ਮਤਲਬ ਇਜਾਜ਼ਤ ਨਹੀਂ ਮਿਲਦੀ ਸੀ ਵੀ ਆਪਾਂ ਇਹਨਾਂ ਨਾਲ ਕਰੀਏ ਆਪਣੇ ਆਪ ਨੂੰ ਕੰਪੀਟੀਸ਼ਨ।
ਹਾਂਜੀ ਹਾਂਜੀ। ਜੀ ਜੀ ਜੀ।
ਉਹ ਫਿਰ ਅਸੀਂ ਜਦੋਂ ਮਤਲਬ ਉੱਥੇ ਗਏ, ਦੇਖਿਆ ਵੀ ਇਹ ਬੱਚੇ ਪੈਰਾ ਵਾਲੇ ਆ, ਉਹਨਾਂ ਬਾਰੇ ਫਿਰ ਮਤਲਬ ਜਾਣਿਆ ਵੀ ਇਹ ਕਿੱਦਾਂ ਮਤਲਬ ਇਹਨਾਂ ਦਾ ਈਵੈਂਟ ਹੁੰਦਾ ਵਾ, ਉਹਨਾਂ ਦਾ ਕੈਟਾਗਰੀ ਕਿਹੜੀ ਹੁੰਦੀ ਹੈ।
ਹੂੰ।
ਫਿਰ ਮਤਲਬ ਕੋਚਿੰਗ ਲਾਈਨ ਮਤਲਬ ਸਾਰੀ ਫਿਰ ਨੌਲੇਜ ਦੇ ਨਾਲ ਹੀ ਫਿਰ ਇੱਦਾਂ ਚੱਲਦੀ ਹੈ ਜੀ।
ਜੀ। ਸੋ ਇੱਕ ਬਹੁਤ ਹੀ ਮੰਦਭਾਗਾ ਘਟਨਾਕ੍ਰਮ ਸੀ ਜਿਹਨੇ ਤੁਹਾਡੀ ਜ਼ਿੰਦਗੀ ਵਿੱਚ ਇੱਕ ਮੋੜ ਲਿਆਂਦਾ, ਪਰ ਉਸ ਤੋਂ ਬਾਅਦ ਤੁਹਾਡੇ ਹਿੰਮਤ, ਹੌਸਲੇ ਤੇ ਜਜ਼ਬੇ ਦੀ ਕਹਾਣੀ ਵੀ ਸ਼ੁਰੂ ਹੁੰਦੀ ਹੈ ਕਿ ਤੁਸੀਂ ਕਿਵੇਂ ਆਪਣੇ ਆਪ ਨੂੰ ਸੰਭਾਲਿਆ ਵੀ ਤੇ ਆਪਣਾ ਜਿਹੜਾ ਤਜਰਬਾ ਆ ਜਿਹੜਾ ਤੁਸੀਂ ਹਾਸਲ ਕੀਤਾ ਸੀ ਉਹ ਨੌਜਵਾਨ ਖਿਡਾਰੀਆਂ ਤੱਕ ਪਹੁੰਚਾਇਆ ਤੇ ਉਹਨਾਂ ਨੂੰ ਅੱਗੇ ਵਧਣ ਵਿੱਚ ਹੁਣ ਤੁਸੀਂ ਮਦਦ ਕਰ ਰਹੇ ਹੋ।
ਹਾਂਜੀ। ਹੂੰ।
ਤੇ ਜੋ ਨੌਜਵਾਨ ਖਿਡਾਰੀ ਤੁਹਾਡੇ ਕੋਲ ਆਉਂਦੇ ਆ ਸਿਖਲਾਈ ਲੈਣ ਲਈ ਜਾਂ ਜਿਨ੍ਹਾਂ ਨੂੰ ਤੁਸੀਂ ਵੇਖਦੇ ਹੋ, ਪਰਖਦੇ ਹੋ, ਉਹਨਾਂ ਵਿੱਚ ਤੁਹਾਨੂੰ ਕਿਹੜੇ ਗੁਣ ਨਜ਼ਰ ਆਉਂਦੇ ਆ ਜਿਨ੍ਹਾਂ ਨੂੰ ਵੇਖ ਕੇ ਤੁਸੀਂ ਕਹਿ ਸਕਦੇ ਹੋ ਕਿ ਜੈਵਲਿਨ ਜਾਂ ਐਥਲੈਟਿਕਸ ਦੇ ਵਿੱਚ ਹੋਰ ਵੰਨਗੀਆਂ ਵਿੱਚ ਵਧੀਆ ਕਰ ਸਕਦੇ ਆ, ਅੱਗੇ ਵੱਧ ਸਕਦੇ ਆ? ਕਿਹੜੇ ਗੁਣ ਹੋਣੇ ਚਾਹੀਦੇ ਆ ਇੱਕ ਚੰਗੇ ਐਥਲੀਟ ਦੇ ਜੋ ਤੁਸੀਂ ਮੰਨਦੇ ਹੋ?
ਇਹ ਇੱਕ ਕੋਚ ਜਿਹੜਾ ਹੁੰਦਾ ਜੀ, ਇਹ ਬੱਚੇ ਨੂੰ ਤਰਾਸ਼ਦਾ, ਜਿੱਦਾਂ ਕੋਲੇ 'ਚੋਂ ਹੀਰਾ ਤਰਾਸ਼ੀ ਦਾ, ਉੱਦਾਂ ਉਹ ਚੀਜ਼ ਨੂੰ ਦੇਖਣਾ ਪੈਂਦਾ ਜੀ ਬੱਚਿਆਂ ਦੇ ਵਿੱਚੋਂ ਵੀ ਜੇ ਦਸ ਬੱਚੇ ਖੜ੍ਹੇ ਤਾਂ ਦਸਾਂ ਦੇ ਵਿੱਚੋਂ ਦੋ ਬੱਚੇ ਜਾਂ ਤਿੰਨ ਬੱਚੇ ਕੱਢਣੇ, ਉਹ ਕੋਚ ਦੀ ਜ਼ਿੰਮੇ ਹੁੰਦੀ ਆ ਨਿਗਾਹ ਦੇ ਵਿੱਚ ਵੀ ਤੁਸੀਂ ਉਹਨੂੰ ਕਿਸ ਤਰ੍ਹਾਂ ਮਤਲਬ ਕੈਚ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ।
ਉਹਦੇ ਵਿੱਚ ਬੱਚੇ ਦੇ ਵਿੱਚ ਟੈਲੈਂਟ,
ਜੀ।
ਉਹਦੀ ਐਨਰਜੀ ਅਤੇ ਬੱਚੇ ਦੀ ਹਾਈਟ, ਬਾਡੀ ਬੈਲੈਂਸ ਉਹਦਾ।
ਹੂੰ ਜੀ।
ਫਿਰ ਜਦੋਂ ਉਹਦਾ ਇੱਕ ਟਰਾਇਲ ਕਰਦੇ ਆ, ਉਹਦੇ ਵਿੱਚ ਫਿਰ ਉਹਦਾ ਟੈਸਟ ਲੈਂਦੇ ਆ, ਦੇਖਿਆ ਜਾਂਦਾ ਵੀ ਇਹ ਮਤਲਬ ਕਿਹੜੇ ਇਵੈਂਟ ਦੇ ਵਿੱਚ ਫਿਰ ਇਹ ਮਤਲਬ ਅੱਗੇ ਵੱਧ ਸਕਦਾ।
ਹੂੰ ਜੀ।
ਉਹ ਮਤਲਬ ਇਹਨਾਂ ਦੇ ਇੱਕ ਟਰਾਇਲ ਹੁੰਦੇ ਆ, ਉਹਦੇ ਕਰਕੇ ਫਿਰ ਉਹਨਾਂ ਨੂੰ ਉਹਦੇ ਵਿੱਚ ਸਿਲੈਕਸ਼ਨ ਕੀਤੀ ਜਾਂਦੀ ਉਹਨਾਂ ਨੂੰ।
ਜੀ। ਜੀ। ਤੇ ਜੈਵਲਿਨ ਦੇ ਨਾਲ ਨਾਲ ਤੁਸੀਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀ ਡਿਸਕਸ ਥਰੋ ਦਾ ਅਤੇ ਸ਼ਾਰਟ ਪੁੱਟ ਦਾ, ਇਹਨਾਂ ਵੰਨਗੀਆਂ ਨੂੰ ਵੀ ਤੁਸੀਂ ਨੇੜਿਓਂ ਵੇਖਦੇ ਹੋ ਜੈਵਲਿਨ ਵਾਂਗ ਹੀ, ਤਜਰਬਾ ਤੁਹਾਡਾ ਇਹਨਾਂ ਬਾਰੇ ਕੀ ਕਹਿੰਦਾ?
ਹਾਂਜੀ ਹਾਂਜੀ, ਜਿਹੜਾ ਮਤਲਬ ਥਰੋ ਇਵੈਂਟ ਹੈਗਾ ਨਾ ਜੀ, ਇਹਦੇ ਵਿੱਚ ਹੈ ਤਾਂ ਵੱਖਰੀ ਵੱਖਰੀ ਟੈਕਨੀਕ ਇਹਨਾਂ ਦੀ ਸਾਰਿਆਂ ਦੀ, ਪਰ ਜਦੋਂ ਆਪਾਂ ਥਰੋ ਕੋਚ ਬਣ ਗਏ, ਥਰੋਇੰਗ ਕੋਚ ਨੂੰ ਮਤਲਬ ਸਾਰੀਆਂ ਹੀ ਥਰੋ ਇਵੈਂਟ ਬਾਰੇ ਪਤਾ ਹੋਣਾ ਚਾਹੀਦਾ।
ਹਾਂਜੀ ਹਾਂਜੀ। ਹੂੰ ਜੀ।
ਜਿਹੜਾ ਬੰਦਾ ਥਰੋ ਕਰਾਉਂਦਾ ਉਹਨੂੰ ਡਿਸਕਸ ਬਾਰੇ, ਜੈਵਲਿਨ ਬਾਰੇ, ਸ਼ਾਰਟ ਪੁੱਟ ਬਾਰੇ, ਹੈਮਰ ਥਰੋ ਬਾਰੇ, ਉਹ ਸਾਰੀ ਹੀ ਮਤਲਬ ਇੱਕ ਟੈਕਨੀਕ ਮਤਲਬ ਜਿਹੜੀ ਹੁੰਦੀ ਕਿ ਉਹ ਕੋਚ ਦੇ ਕੋਲ ਹੋਣੀ ਚਾਹੀਦੀ ਹੈ, ਵੀ ਜੇ ਉਹਦੇ ਕੋਲ ਬੱਚਾ ਹੈਮਰ ਥਰੋ ਦਾ ਆ ਗਿਆ ਤਾਂ ਉਹ ਉਹਨੂੰ ਹੈਮਰ ਥਰੋ ਬਾਰੇ ਵੀ ਦੱਸ ਸਕੇ।
ਜੀ ਜੀ। ਜੀ। ਦੱਸ ਸਕੇ।
ਅਤੇ ਜੇ ਮਤਲਬ ਮੰਨ ਲਓ ਤੁਸੀਂ ਉਹਨੂੰ ਸ਼ਾਰਟ ਪੁੱਟ ਕਰਾਉਣਾ, ਅਤੇ ਸ਼ਾਰਟ ਪੁੱਟ ਅਤੇ ਡਿਸਕਸ ਜਿਹੜੀ ਉਹਦੀ ਥੋੜ੍ਹੀ ਟੈਕਨੀਕ ਸੇਮ ਹੁੰਦੀ, ਠੀਕ ਹੈ ਜੀ, ਮਿਲਦੀ ਜੁਲਦੀ ਟੈਕਨੀਕ ਹੁੰਦੀ ਹੈ, ਅਤੇ ਉਹ ਮਤਲਬ ਡਿਸਕਸ ਅਤੇ ਸ਼ਾਰਟ ਪੁੱਟ ਨੂੰ ਵੀ ਮਤਲਬ ਕਰਵਾ ਸਕਦੇ ਆ।
ਹੂੰ ਮਿਲਦੀ ਜੀ। ਜੀ।
ਅਤੇ ਜਿਹੜਾ ਹੈਮਰ ਅਤੇ ਜੈਵਲਿਨ ਹੈਗਾ, ਹੈਮਰ ਜੈਵਲਿਨ ਬਹੁਤ ਡਿਫਰੈਂਟ ਹੈ ਜੀ ਇਹਦੇ ਵਿੱਚ।
ਜੀ।
ਜੈਵਲਿਨ ਦੀ ਜਿਹੜੀ ਟੈਕਨੀਕ ਆ ਉਹ ਮਤਲਬ ਬਹੁਤ ਹੀ ਟੈਕਨੀਕਲ ਇਵੈਂਟ ਦੇ ਵਿੱਚ ਮਤਲਬ ਉਹਨੂੰ ਆਪਾਂ ਲੈ ਕੇ ਚੱਲੀਏ ਤਾਂ ਫਿਰ ਮਤਲਬ ਉੱਪਰ ਤੱਕ ਮਤਲਬ ਆਪਾਂ ਕਿਸੇ ਬੰਦੇ ਨੂੰ ਜਾਂ ਕੋਈ ਮੈਡਲ, ਜਿੱਦਾਂ ਆਪਾਂ ਕਹਿੰਦੇ ਓਲੰਪਿਕ 'ਚ ਮੈਡਲ ਲੈਣਾ, ਉਸ ਚੀਜ਼ ਨੂੰ ਉੱਥੇ ਤੱਕ ਲੈ ਕੇ ਜਾਣਾ, ਉਹਦੇ ਵਾਸਤੇ ਬਹੁਤ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ ਜੀ।
ਜੀ। ਹਾਂਜੀ। ਜੀ। ਸੋ ਐਥਲੈਟਿਕਸ ਦੇ ਵਿੱਚ ਹੀ ਆਉਂਦੀਆਂ ਨੇ ਇਹ ਸਾਰੀਆਂ ਖੇਡ ਵੰਨਗੀਆਂ, ਪਰ ਇਹਨਾਂ ਦੀਆਂ ਜੜ੍ਹਾਂ ਕਿਤੇ ਨਾ ਕਿਤੇ ਥੋੜ੍ਹੀਆਂ ਜਿਹੀਆਂ ਆਪਸ 'ਚ ਜੁੜਦੀਆਂ ਆ, ਜਿਵੇਂ ਕਿ ਤੁਸੀਂ ਦੱਸਿਆ ਕਿ ਇਹਨਾਂ ਦੇ ਵਿੱਚ ਥਰੋ ਹੁੰਦੀ ਹੈ, ਕਿਸੇ ਚੀਜ਼ ਨੂੰ ਸੁੱਟਣਾ ਹੁੰਦਾ ਹੈ, ਸੋ ਤਕਨੀਕ ਜਿਹੜੀ ਆ ਉਹ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਮੇਲ ਖਾਂਦੀ ਹੈ।
ਹਾਂਜੀ ਹਾਂਜੀ।
ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਇਹ ਜਿਹੜੇ ਸਾਰੇ ਇਵੈਂਟ ਨੇ ਜਾਂ ਖੇਡ ਵੰਨਗੀਆਂ ਨੇ, ਇਹਨਾਂ ਦੀ ਤਿਆਰੀ ਕਰਨ ਲੱਗਿਆਂ ਖਿਡਾਰੀ ਨੂੰ ਕੀ ਕੀ ਚਾਹੀਦਾ ਹੁੰਦਾ, ਸਾਜ਼ੋ ਸਮਾਨ ਜਾਂ ਜਿਹਨੂੰ ਸੌਖੀ ਭਾਸ਼ਾ 'ਚ ਕਿੱਟ ਵੀ ਕਹਿ ਦਿੰਦੇ ਆ, ਕਿਉਂਕਿ ਇਹ ਵੀ ਦਰਸ਼ਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹਦੇ ਲਈ ਕਿਹੜਾ ਕਿਹੜਾ ਸਮਾਨ ਚਾਹੀਦਾ ਹੁੰਦਾ, ਕਿੰਨਾ ਕੁ ਉਹਦਾ ਖਰਚਾ ਹੁੰਦਾ ਹੈ ਜੋ ਖਿਡਾਰੀ ਨੂੰ ਕਰਨਾ ਪੈਂਦਾ।
ਦੇਖੋ ਜੀ, ਸਾਜੋ ਸਮਾਨ ਤਾਂ ਮਤਲਬ ਜਿਹੜਾ ਹੈਗਾ ਪਹਿਲਾਂ ਤਾਂ ਬਹੁਤ ਹੀ ਮਤਲਬ ਚਲੋ ਸਸਤਾ ਸੀਗਾ ਸਮਾਂ, ਹੁਣ ਅੱਜ ਦੇ ਅੱਜ ਦੇ ਟਾਈਮ ਦੇ ਵਿੱਚ ਮਤਲਬ ਜੇ ਦੇਖਿਆ ਜਾਏ ਤਾਂ ਕਾਫੀ ਮਹਿੰਗਾ ਸਮਾਂ ਅਤੇ ਸਾਜੋ ਸਮਾਨ ਵੀ ਕਾਫੀ ਮਹਿੰਗਾ ਹੋ ਗਿਆ।
ਜੀ। ਜੀ।
ਜਿਹੜੀ ਜੈਵਲਿਨ ਹੈਗੀ ਆ, ਜੇ ਅਸੀਂ ਜੈਵਲਿਨ ਦੀ ਗੱਲ ਕਰੀਏ ਤਾਂ ਜੈਵਲਿਨ ਇੱਕ ਜਿਹੜੀ ਸਟੈਂਡਰਡ ਲੈਵਲ ਦੀ ਜੈਵਲਿਨ ਹੈਗੀ ਆ, ਉਹ ਮਤਲਬ ਘੱਟੋ ਘੱਟ ਵੀ ਇੱਕ ਲੱਖ ਵੀਹ ਹਜ਼ਾਰ, ਬਾਈ ਹਜ਼ਾਰ ਦੀ ਆਉਂਦੀ ਹੈ ਜੀ, ਜਿਹੜੀ ਓਲੰਪਿਕ ਲੈਵਲ ਦੇ ਵਿੱਚ ਜਾ ਕੇ ਯੂਜ਼ ਕੀਤੀ ਜਾਂਦੀ।
ਅੱਛਾ ਜੀ। ਜੀ।
ਅਤੇ ਜੇ ਅਸੀਂ ਉੱਦਾਂ ਟ੍ਰੇਨਿੰਗ ਵਾਲੀਆਂ ਜੈਵਲਿਨ ਯੂਜ਼ ਕਰੀਏ ਤਾਂ ਪੰਦਰਾਂ ਹਜ਼ਾਰ ਦੀ ਵੀ ਹੈਗੀ ਆ, ਦਸ ਹਜ਼ਾਰ ਦੀ ਵੀ ਹੈਗੀ ਆ। ਅਤੇ ਉਹ ਮਤਲਬ ਜਿਹੜੇ ਬੱਚੇ ਸਾਡੇ ਪ੍ਰੈਕਟਿਸ ਕਰਦੇ ਆ ਅਤੇ ਉਹ ਮਤਲਬ ਇੰਨਾ ਅਫੋਰਡ ਨਹੀਂ ਕਰ ਪਾਉਂਦੇ ਵੀ ਇੱਕ ਬੱਚਾ ਜੇ ਮਤਲਬ ਜੈਵਲਿਨ ਲੈਣੀ ਹੋਵੇ ਤਾਂ ਵੀ ਪੰਦਰਾਂ ਵੀਹ ਹਜ਼ਾਰ ਦੀ ਜੈਵਲਿਨ ਇੱਕ ਬੱਚਾ ਲਵੇ ਅਤੇ ਨਾਲੇ ਆਪਣੀ ਡਾਈਟ ਵੀ ਖਾਣੀ ਉਹਨੇ, ਡਾਈਟ ਦਾ ਖਰਚਾ ਵੀ ਕਰਨਾ, ਜੈਵਲਿਨ ਵੀ ਲੈਣੀ, ਸਪਾਈਕਸ ਜਿਹੜੇ ਹੈਗੇ ਆ ਉਹ ਵੀ ਘੱਟੋ ਘੱਟ ਪੰਦਰਾਂ ਬਾਰਾਂ ਪੰਦਰਾਂ ਹਜ਼ਾਰ ਦੇ ਸਪਾਈਕਸ ਆਉਂਦੇ ਆ ਵਧੀਆ ਜਿਹੜੇ।
ਜੀ। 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 ਅੱਛਾ ਜੀ।
ਅਤੇ ਮਤਲਬ ਕਾਫੀ ਮਹਿੰਗਾ ਸਮਾਂ ਹੈ ਜੀ।
ਜੀ।
ਅਤੇ ਜੇ ਸਸਤੇ ਨਾਲ ਗੱਲ ਕਰੀਏ ਤਾਂ ਫਿਰ ਉਹ ਜੇ ਜੈਵਲਿਨ ਸਸਤੇ ਵਾਲੀ ਕਰਾਂਗੇ ਯੂਜ਼ ਤਾਂ ਫਿਰ ਸਾਨੂੰ ਉਹ ਜਿਹੜੀ ਉਹਦੀ ਰੇਂਜ ਹੈ ਉਹ ਆਪਣੇ ਹੱਥ ਦੇ ਵਿੱਚ ਬਹਿੰਦੀ ਨਹੀਂ ਜੀ ਠੀਕ ਉਹਦੇ ਨਾਲ।
ਹੂੰ। ਅੱਛਾ ਜੀ।
ਉਹ ਫਿਰ ਥੋੜ੍ਹਾ ਉਹਦੇ ਵਿੱਚ ਡਿਫਰੈਂਟ ਬਹੁਤ ਆ ਜਾਂਦਾ, ਜੈਵਲਿਨ ਜਿਹੜੀ ਸਟੈਂਡਰਡ ਜੈਵਲਿਨ ਅਤੇ ਜਿਹੜੀ ਟ੍ਰੇਨਿੰਗ ਜੈਵਲਿਨ ਦੇ ਵਿੱਚ ਬਹੁਤ ਅੰਤਰ ਹੈਗਾ ਜੀ।
ਜੀ। ਸੋ ਉੱਚ ਪੱਧਰ ਦਾ ਸਮਾਨ ਜਿਹੜਾ ਹੈ ਉਹ ਖਰੀਦਣਾ ਹਰੇਕ ਖਿਡਾਰੀ ਲਈ ਜ਼ਰੂਰੀ ਹੋ ਜਾਂਦਾ ਅਤੇ ਮਹਿੰਗਾ ਵੀ ਕਾਫੀ ਹੁੰਦਾ ਹੈ।
ਹਾਂਜੀ
ਇਹ ਚੀਜ਼ ਵੀ ਜ਼ਰੂਰ ਦਰਸ਼ਕਾਂ ਨੂੰ ਪਤਾ ਲੱਗੀ ਹੋਵੇਗੀ। ਅਤੇ ਜੈਵਲਿਨ ਦੀ ਜਦੋਂ ਗੱਲ ਹੁੰਦੀ ਹੈ ਤਾਂ ਨੀਰਜ ਚੋਪੜਾ ਦਾ ਨਾਂ ਜ਼ਰੂਰ ਆਉਂਦਾ ਹੈ, ਜਿਨ੍ਹਾਂ ਦੇ ਕਰਕੇ ਇਸ ਖੇਡ ਦਾ ਨਾਂ ਇੱਕ ਵਾਰ ਫਿਰ ਵੱਡੇ ਪੱਧਰ ਉੱਤੇ ਚਮਕਿਆ ਅਤੇ ਆਮ ਲੋਕਾਂ ਤੱਕ ਵੀ ਜੈਵਲਿਨ ਦੀ ਚਰਚਾ ਇਸ ਸਮੇਂ ਦੁਬਾਰਾ ਹੋਣ ਲੱਗੀ ਹੈ।
ਹਾਂਜੀ ਹਾਂਜੀ
ਨੀਰਜ ਚੋਪੜਾ ਤੋਂ ਇਲਾਵਾ ਵੀ ਤੁਸੀਂ ਵੇਖ ਰਹੇ ਹੋ ਕਿ ਇਸ ਵੇਲੇ ਨੌਜਵਾਨ ਖਿਡਾਰੀ ਇਸ ਖੇਡ ਵੱਲ ਨੂੰ ਆ ਰਹੇ ਆ, ਜੈਵਲਿਨ ਵੱਲ ਜਾਂ ਐਥਲੈਟਿਕਸ ਦੀਆਂ ਹੋਰ ਵੰਨਗੀਆਂ ਵੱਲ, ਜਿਨ੍ਹਾਂ ਤੋਂ ਆਪਾਂ ਆਸ ਕਰ ਸਕਦੇ ਕਿ ਆਉਣ ਵਾਲੇ ਸਮੇਂ 'ਚ ਦੇਸ਼ ਦਾ ਨਾਂ ਰੌਸ਼ਨ ਕਰਨਗੇ ਵੱਡੇ ਖੇਡ ਮੁਕਾਬਲਿਆਂ ਵਿੱਚ।
ਹਾਂਜੀ ਜੈਵਲਿਨ ਦੇ ਵਿੱਚ ਵੀ ਮਤਲਬ ਕਾਫੀ ਬੱਚੇ ਸਾਡੇ ਮਤਲਬ ਹੁਣ ਅੱਸੀ ਪਲੱਸ ਤੋਂ ਉੱਪਰ, ਪਚਾਸੀ ਪਚਾਸੀ ਮੀਟਰ ਤੋਂ ਉੱਪਰ ਥਰੋ ਕਰ ਰਹੇ ਆ।
ਅੱਛਾ ਜੀ।
ਬਹੁਤ ਵਧੀਆ ਮਤਲਬ ਉਪਰਾਲਾ ਕਿ ਮਤਲਬ ਜੈਵਲਿਨ ਨੂੰ ਇੰਨਾ ਉੱਪਰ ਨੀਰਜ ਚੋਪੜਾ ਨੇ ਚੱਕ ਦਿੱਤਾ ਕਿ ਜਿਹੜਾ ਉਹਦਾ ਸਟੈਂਡਰਡ ਲੈਵਲ ਹੈਗਾ ਨੱਬੇ ਮੀਟਰ ਦਾ, ਉਹਨੇ ਹੁਣ ਨੱਬੇ ਤੇਈ ਦਾ ਰਿਕਾਰਡ ਕਰ ਦਿੱਤਾ, ਜਿਹੜਾ ਕਿ ਨਵਾਂ ਰਿਕਾਰਡ ਕੀਤਾ ਉਹਨੇ।
ਜੀ। ਹਾਂਜੀ। ਜੀ।
ਅਤੇ ਉਹਦੇ ਜਦੋਂ ਕਿ ਜਿਹੜੇ ਦੂਸਰੇ ਬੱਚੇ ਹੈਗੇ ਉਹਨੂੰ ਦੇਖਦੇ ਆ ਅਗਲੇ ਇਹ ਇਹੀ ਕਹਿੰਦੇ ਕਿ ਅਸੀਂ ਨੀਰਜ ਚੋਪੜਾ ਵਾਂਗੂ ਹੀ ਉੱਤੇ ਆਈਏ।
ਹੂੰ ਹੂੰ।
ਉਹਨੂੰ ਦੇਖਦੇ ਦੇਖਦੇ ਹੀ ਸਾਰਿਆਂ ਨੇ ਮਤਲਬ ਜਿਸ ਤਰ੍ਹਾਂ ਟ੍ਰੇਨਿੰਗ ਕੀਤੀ ਆ, ਸਾਡੇ ਕੋਲ ਇਸ ਟਾਈਮ ਉੱਪਰਲੇ ਲੈਵਲ ਪਚਾਸੀ ਮੀਟਰ ਤੋਂ ਉੱਪਰ ਵਾਲੇ ਘੱਟੋ ਘੱਟ ਵੀ ਸੱਤ ਅੱਠ ਬੱਚੇ ਪਚਾਸੀ ਮੀਟਰ ਦੇ ਆ, ਸੱਤ ਅੱਠ ਹੀ ਬੱਚੇ ਥੱਲੇ ਅੱਸੀ ਮੀਟਰ ਵਾਲੇ ਆ।
ਜੀ।
ਅਤੇ ਮਤਲਬ ਕਾਫੀ ਮਤਲਬ ਉੱਚ ਲੈਵਲ 'ਤੇ ਮਤਲਬ ਜੈਵਲਿਨ ਦਾ ਜਿਹੜਾ ਹੈਗਾ ਨਾ ਸਟੈਂਡਰਡ ਚਲੇ ਗਿਆ।
ਜੀ।
ਅਤੇ ਜੇ ਮਤਲਬ ਆਪਾਂ ਦੂਸਰੇ ਪਾਸੇ ਆਈਏ ਵੀ ਰਨਿੰਗ ਇਵੈਂਟ ਵਾਲੇ ਪਾਸੇ, ਅਤੇ ਉਹ ਵੀ ਸਾਡਾ ਮਤਲਬ ਕਾਫੀ ਵਧੀਆ ਉਪਰਾਲਾ ਹੈਗਾ ਕੋਚਾਂ ਦਾ।
ਹਾਂਜੀ।
ਸਾਡੇ ਜਿਹੜੇ ਇੰਟਰਨੈਸ਼ਨਲ ਕੋਚ ਹੈਗੇ ਲੱਗੇ ਹੋਏ ਸਾਰੇ, ਉਹਨਾਂ ਨੇ ਵਧੀਆ ਕੰਮ ਕੀਤਾ ਹੈਗਾ।
ਜੀ।
ਹੁਣ ਪਹਿਲਾਂ ਸਾਨੂੰ ਟਰੈਕ ਦੇ ਉੱਤੇ ਸਾਡੇ ਦੇਖਣ ਨੂੰ ਸੀ ਮਿਲਦਾ ਵੀ ਸਾਡਾ ਕੋਈ ਹੰਡਰਡ ਮੀਟਰ ਦੇ ਵਿੱਚ ਬੈਠਾ ਬੱਚਾ ਜਾਂ ਸਾਡਾ ਕੋਈ ਦੋ ਸੌ ਮੀਟਰ, ਚਾਰ ਸੌ ਮੀਟਰ, ਉਹ ਵੀ ਹੁਣ ਸਾਨੂੰ ਟਰੈਕ ਦੇ ਉੱਤੇ ਸਾਡੇ ਜਿਹੜੇ ਬੱਚੇ ਬੈਠੇ ਦੇਖੇ ਮਿਲਦੇ ਆ ਟਰੈਕ ਦੇ ਵਿੱਚ।
ਹਾਂਜੀ।
ਜੇ ਦੂਸਰੀ ਸਟੇਟ ਦੇ ਬੱਚੇ ਦੋ ਆ ਅਤੇ ਸਾਡੇ ਤਿੰਨ ਬੱਚੇ ਬੈਠੇ ਉਹਨਾਂ ਦੇ ਲੈਵਲ ਦੇ ਵਿੱਚ ਬਰਾਬਰ ਖੇਡਣ ਵਾਸਤੇ।
ਹਾਂਜੀ।
ਅਤੇ ਮਤਲਬ ਰਨਿੰਗ ਦੇ ਵਿੱਚ ਵੀ ਸਾਡਾ ਮਤਲਬ ਕਾਫੀ ਦਬਦਬਾ ਬਣਦਾ ਜਾਂਦਾ ਹੁਣ।
ਜੀ।
ਅਤੇ ਟਰੈਕ ਅਤੇ ਥਰੋ ਇਵੈਂਟ ਦੇ ਵਿੱਚ ਮਤਲਬ ਪਹਿਲਾਂ ਸਾਡੇ ਪੰਜਾਬ ਦੀ ਬਹੁਤ ਚੜ੍ਹਾਈ ਹੁੰਦੀ ਸੀਗੀ ਅਤੇ ਹੁਣ ਥੋੜ੍ਹਾ ਜਿਹਾ ਪੰਜਾਬ ਥੋੜ੍ਹਾ ਜਿਹਾ ਪਿਛੜ ਗਿਆ, ਪਿੱਛੇ ਨੂੰ ਆ ਗਿਆ ਗੇਮਾਂ ਦੇ ਵਿੱਚ, ਬਾਰ੍ਹਵੇਂ ਨੰਬਰ 'ਤੇ ਆ ਗਿਆ।
ਹਾਂਜੀ। ਹਾਂਜੀ। ਜੀ।
ਪਹਿਲਾਂ ਸਾਡਾ ਪੰਜਾਬ ਇੱਕ ਨੰਬਰ 'ਤੇ ਹੁੰਦਾ ਸੀਗਾ।
ਹਾਂਜੀ ਹਾਂਜੀ।
ਨੈਸ਼ਨਲ ਦੇ ਵਿੱਚ ਹਰ ਵਾਰ time champion boys and girl the champion ਆਉਂਦੀ ਹੁੰਦੀ ਸੀਗੀ ਅਤੇ ਹੁਣ ਸਾਡਾ ਪੰਜਾਬ ਬਾਰ੍ਹਵੇਂ ਨੰਬਰ 'ਤੇ, ਕਿਤੇ ਦੋ ਮੈਡਲ ਹੈ, ਕਿਤੇ ਦਸ ਮੈਡਲ ਹੈ।
ਬਿਲਕੁਲ, ਹਾਂਜੀ। ਜੀ।
ਅਤੇ ਇਹ ਮਤਲਬ ਸਾਨੂੰ ਫਿਰ ਵੀ ਖੁਸ਼ੀ ਹੈ ਕਿ ਸਾਡੇ ਜਿਹੜੇ ਰੇਸਰ ਆ, ਥਰੋਵਰ ਆ, ਉਹ ਮਤਲਬ ਉੱਤੇ ਨੈਸ਼ਨਲ ਦੇ ਵਿੱਚ ਜਾ ਕੇ ਸਾਡਾ ਪੰਜਾਬ ਦਾ ਨਾਂ ਹਾਲੇ ਵੀ ਨਾਂ ਰੋਸ਼ਨ ਕਰ ਰਹੇ ਆ।
ਜੀ ਜੀ। ਕਰ ਸਕਣ ਜੀ। ਤੇ ਆਪਾਂ ਆਸ ਵੀ ਕਰਦੇ ਕਿ ਅੱਗੇ ਆਉਣ ਖਿਡਾਰੀ ਤੇ ਨਾਂ ਰੌਸ਼ਨ ਕਰਨ ਸੂਬੇ ਦਾ ਵੀ, ਦੇਸ਼ ਦਾ ਵੀ।
ਹਾਂਜੀ, ਦੇਸ਼ ਦਾ ਵੀ।
ਤੇ ਤੁਹਾਡੇ ਕੋਲੋਂ ਸੰਦੇਸ਼ ਜ਼ਰੂਰ ਲਵਾਂਗੇ ਉਹਨਾਂ ਦਰਸ਼ਕਾਂ ਲਈ, ਖਾਸ ਕਰ ਨੌਜਵਾਨ ਦਰਸ਼ਕਾਂ ਲਈ ਜੋ ਤੁਹਾਨੂੰ ਵੇਖ ਰਹੇ ਆ, ਸੁਣ ਰਹੇ ਆ। ਤੁਹਾਡੀ ਗੱਲ ਜੇ ਇਹਨਾਂ ਨੇ ਸਾਰੀ ਸੁਣੀ ਹੈ, ਉਹਦੇ ਵਿੱਚੋਂ ਪ੍ਰੇਰਨਾ ਲੈ ਸਕਦੇ ਆ, ਅੱਗੇ ਵਧਣ ਦਾ ਜਜ਼ਬਾ ਹਾਸਲ ਕਰ ਸਕਦੇ ਆ। ਕੀ ਕਹਿਣਾ ਚਾਹੋਗੇ ਤੁਸੀਂ ਮਾਤਾ ਪਿਤਾ ਨੂੰ, ਬੱਚਿਆਂ ਨੂੰ ਖੇਡਾਂ ਬਾਰੇ?
ਦੇਖੋ ਜੀ, ਮਾਤਾ ਪਿਤਾ ਨੂੰ ਤਾਂ ਅਸੀਂ ਇਹੀ ਕਹਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਤੁਸੀਂ ਗੇਮਾਂ ਵੱਲ ਲਾਓ, ਵੱਧ ਤੋਂ ਵੱਧ ਤੁਸੀਂ ਉਹਨਾਂ ਨੂੰ ਗਰਾਊਂਡਾਂ ਵਿੱਚ ਭੇਜੋ।
ਹੂੰ। ਜੀ।
ਗਰਾਊਂਡਾਂ ਵਿੱਚ ਭੇਜੋਗੇ, ਉਹਨਾਂ ਨੂੰ ਇੱਕ ਤਾਂ ਦਿਸ਼ਾ ਸਹੀ ਮਿਲੇਗੀ, ਇੱਕ ਉਹਨਾਂ ਨੂੰ ਜਿਹੜਾ ਕਿ ਖੇਡਣ ਦਾ ਜਜ਼ਬਾ ਉਹਨਾਂ ਦੇ ਅੰਦਰ ਪੈਦਾ ਹੋਏਗਾ ਅਤੇ ਨਾਲੇ ਉਹ ਪੜ੍ਹਾਈ ਵੱਲ ਵੀ ਆਪਣਾ ਵਧੀਆ ਧਿਆਨ ਲਾਉਣਗੇ, ਕਿਉਂਕਿ ਜੇ ਖੇਡ ਕੇ ਜਾਣਗੇ ਤਾਂ ਪੜ੍ਹਾਈ ਵੀ ਵਧੀਆ ਕਰ ਸਕਦੇ ਆ, ਦਿਮਾਗ ਫਰੈਸ਼ ਹੋ ਜਾਂਦਾ।
ਹੂੰ। ਜੀ। ਹੂੰ।
ਸਵੇਰੇ ਸ਼ਾਮ ਤੁਸੀਂ ਗਰਾਊਂਡ 'ਚ ਆਓ, ਫਿਰ ਜਾ ਕੇ ਤੁਸੀਂ ਆਪਣਾ ਸਟੱਡੀ ਕਰੋ, ਬਾਅਦ 'ਚ ਫਿਰ ਤੁਸੀਂ ਸ਼ਾਮ ਨੂੰ ਗਰਾਊਂਡ 'ਚ ਆਉਂਦੇ ਆ।
ਹਾਂਜੀ। ਹੂੰ।
ਮਤਲਬ ਮਾਂ ਪਿਓ ਨੂੰ ਇਹੀ ਅਸੀਂ ਕਹਿੰਦੇ ਜੀ, ਚਲੋ ਤੁਸੀਂ ਆਪਣੇ ਬੱਚਿਆਂ ਨੂੰ ਚੰਗੇ ਰਸਤੇ ਲਾਓ ਅਤੇ ਅੱਗੇ ਆਪਣੀ ਲਾਈਫ ਨੂੰ ਵੀ ਵਧੀਆ ਬਣਾਉਣ ਅਤੇ ਚੰਗੀਆਂ ਨੌਕਰੀਆਂ ਲੈਣ।
ਹੂੰ। ਜੀ।
ਇਸ ਕਰਕੇ ਅਸੀਂ ਹਰੇਕ ਮਾਤਾ ਪਿਤਾ ਨੂੰ ਇਹੀ ਸੰਦੇਸ਼ ਦਿੰਦੇ ਕਿ ਆਪਣੇ ਬੱਚਿਆਂ ਨੂੰ ਤੁਸੀਂ ਗਰਾਊਂਡਾਂ ਵਿੱਚ ਭੇਜੋ, ਉਹਨਾਂ ਨੂੰ ਗੇਮਾਂ ਵੱਲ ਜੋੜੋ।
ਜੀ। ਸੋ ਜ਼ਰੂਰ ਸਾਰੇ ਇਸ ਬੰਨੇ ਧਿਆਨ ਦੇਣ ਦੀ ਆਪਾਂ ਆਸ ਕਰਦੇ ਹਾਂ ਕਿ ਖੇਡਾਂ ਵਾਲੇ ਬੰਨੇ ਅਸੀਂ ਹੋਰ ਪ੍ਰਫੁੱਲਿਤ ਹੋਈਏ। ਤੇ ਅੱਜ ਦੇ ਇਸ ਗੱਲਬਾਤ ਦਾ ਵੇਲਾ ਇੱਥੇ ਹੀ ਮੁਕੰਮਲ ਹੋਣ ਵੱਲ ਵੱਧ ਰਿਹਾ। ਬਹੁਤ ਹੀ ਸਾਰਥਕ ਗੱਲਬਾਤ, ਬਹੁਤ ਵਧੀਆ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ ਉਸ ਖੇਡ ਵੰਨਗੀ ਬਾਰੇ ਜਿਹਦੀ ਸਾਡੇ ਦੇਸ਼ ਵਿੱਚ ਬਹੁਤ ਗੱਲ ਹੁੰਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਲਈ ਸ਼ੁਭ ਕਾਮਨਾਵਾਂ।
Thank you ਜੀ, ਧੰਨਵਾਦ Doordarshan ਦਾ ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਅਤੇ ਸਾਡੇ ਡਿਸਟ੍ਰਿਕਟ ਸਪੋਰਟਸ ਅਫਸਰ ਗੁਰਪ੍ਰੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਨੂੰ ਗਰਾਊਂਡ ਨਾਲ ਜੋੜਿਆ ਹੋਇਆ ਕਿ ਅਸੀਂ ਆਪਣੇ ਇਸ ਜਿਹੜੀ ਕੰਡੀਸ਼ਨ ਹੈਗੀ ਇਹਦੇ ਵਿੱਚ ਵੀ ਜਾ ਕੇ ਅਸੀਂ ਆਪਣਾ ਕੰਮ ਵਧੀਆ ਕਰੀ ਜਾਂਦੇ। ਅਤੇ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੋ ਇਹ ਸੀ ਅੱਜ ਦੀ ਗੱਲਬਾਤ ਖੇਡ ਸੰਸਾਰ ਪ੍ਰੋਗਰਾਮ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਕਿਸੇ ਨਵੀਂ ਖੇਡ ਅਤੇ ਕਿਸੇ ਹੋਰ ਖੇਡ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਅੱਜ ਦਾ ਪ੍ਰੋਗਰਾਮ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।